ਮੈਨੂੰ ਜਿਹੋ ਜਿਹਾ ਘਰ ਦੇ ਦਿਓ, ਮੈਨੂੰ ਉਹੋ ਜਿਹਾ ਮਨਜ਼ੂਰ ਜੀ, ਜਿਹੋ ਜਿਹਾ ਦੇ ਦੋਗੇ ਮੈਂ ਉਹੋ ਜਿਹਾ ਮਨਜ਼ੂਰ। ਛੱਤ ਕਰਕੇ ਮੈਂ ਬਹਿ ਜਾਊਂਗੀ ਉਸ ਘਰ ਵਿੱਚ, ਆਪਣੇ ਬੱਚੀਆਂ ਪੜ੍ਹਾਉਂਗੀ। ਮੈਂ ਤੁਹਾਡੇ ਤੋਂ ਕੁਛ ਨਹੀਂ ਹੋਰ ਮੰਗਦੀ, ਬਸ ਭੁੱਖੀ ਢਿੱਡੋਂ ਮੈਂ ਤੁਰੀ ਫਿਰਦੀ, ਮੇਰੇ ਘਰ 'ਚ ਕੱਖ ਨਹੀਂ ਹੈਗਾ। ਕੋਈ ਮੇਰਾ ਵੀਰ ਭਰਾ ਮੇਰੀ ਕੋਈ ਸੁਣ ਲਾ, ਮੈਨੂੰ ਮੰਗਤੀ ਨੂੰ ਖੈਰ ਪਾ ਦੇਵੋ, ਜਿਹੜੀ ਮੈਂ ਘਰ ਬਹਿ ਕੇ ਢਿੱਡ ਭਰ ਕੇ ਰੋਟੀ ਖਾ ਲਾਂ। ਜਿੱਥੇ ਅਸੀਂ ਰਹਿੰਦੇ ਆ ਜੀ, ਉੱਥੇ ਜਾ ਕੇ ਵੇਖ ਸਕਦੇ ਹੋ, ਮੇਰਾ ਸਾਰਾ ਸਮਾਨ ਬਾਹਰ ਭਿੱਜ ਗਿਆ ਜੀ। ਬੇਟਾ ਮੇਰੇ ਤੋਂ ਕੁਛ ਹੁੰਦਾ ਨਹੀਂ ਗਾ, ਕੁੱਟਣ ਵਾਲਾ ਮਰਿਆ ਪਿਆ। ਪੰਜ ਕੇਸ ਮੇਰੇ ਪੁੱਤ ਤੇ ਪਵਾਏ ਸੀ ਇਹ ਪਿੰਡ ਵਲਟੋਹੇ ਨੇ। ਉਹਨੂੰ ਲੈ ਕੇ ਮੈਂ ਲੁੱਕਦੀ ਫਿਰਦੀ, ਮੈਂ ਇੱਥੇ ਕਿਰਾਇਆ ਦਿੱਤੇ ਆਈ ਹੋਈ ਹਾਂ। ਮੇਰਾ ਪੁੱਤ ਪੰਜਾਂ ਕੇਸਾਂ 'ਚੋਂ ਬਰੀ ਹੈ ਜੀ। ਮੇਰੇ ਪਿਤਾ ਜੀ ਨੇ ਜੇਲ੍ਹ ਕੱਟੀ ਹੈ। ਮੇਰੇ ਪਿਤਾ ਜੀ ਦੀ ਜੇਲ੍ਹ ਦਾ ਕੀ, ਜੇ ਧੀਆਂ ਹੀ ਠੋਕਰਾਂ ਖਾਂਦੀਆਂ ਫਿਰਨ, ਲੋਕਾਂ ਦੇ ਹੱਥ ਝੋਲੀਆਂ ਕਰ ਕਰ ਮੰਗਦੀਆਂ ਫਿਰਨ, ਕੋਈ 10 ਦੇ ਦਿਓ, ਕੋਈ 5 ਦੇ ਦਿਓ, ਮੈਨੂੰ ਰਹਿਣ ਵਾਸਤੇ ਛੱਤ ਦੇ ਦਿਓ ਜੀ। ਘਰ ਦੀਆਂ ਚੀਜ਼ਾਂ ਵੇਚ ਵੇਚ ਕੇ ਜੀ ਮੈਂ ਰੈਂਟ ਭਰਨ ਡਈ ਆ। ਇਹ ਕਿੰਨਾ ਹੀ ਚਿਰ ਮੈਂ ਰੈਂਟ, ਕਿੰਨਾ ਹੀ ਚਿਰ ਮੈਂ ਜੀਊਂਗੀ? ਜੀ ਆਹ ਹੁਣ ਆਮ ਪਾਰਟੀ ਦੇ ਵਿੱਚ ਭਗਵੰਤ ਮਾਨ ਨੂੰ ਮੈਂ ਕਹਿੰਦੀ ਆ, ਜੇ ਭਗਵੰਤ ਮਾਨ ਜੀ ਆਪਣੀ ਮਾਂ ਦਾ ਦੁੱਧ ਚੰਗਾ, ਮੇਰੀ ਫਰਿਆਦ ਸੁਣ ਲੈ, ਮੇਰੀ ਗਰੀਬਣੀ ਨੂੰ ਮੈਨੂੰ ਛੱਤ ਦੇ ਦੇ, ਮੈਂ ਤੇਰੇ ਤੋਂ ਕੁਛ ਨਹੀਂ ਮੰਗਦੀ। ਮੇਰੀਆਂ ਧੀਆਂ ਰੁਲਦੀਆਂ ਫਿਰਦੀਆਂ ਵਾ, ਦਰ ਦਰ ਠੋਕਰਾਂ ਖਾਂਦੇ ਫਿਰਦੇ ਅਸੀਂ। ਤੇ ਮੇਰਾ ਬੀਬਾ ਵੀਰ ਭਰਾ ਵਾ ਜਾਂ ਕੁਛ ਵੀ ਲੱਗਦਾ, ਪੁੱਤ ਲੱਗਦਾ, ਤਾਂ ਵੀ ਮੇਰੀ ਸੁਣ ਲਾ। ਮੈਂ ਵੀ ਦੁਨੀਆ ਨੂੰ ਆਖਾਂ, ਮੈਨੂੰ ਭਗਵੰਤ ਮਾਨ ਨੇ ਸਭ ਕੁਛ ਦੇ ਦਿੱਤਾ ਵਾ। ਥੋੜੀ ਜੋ ਜੀਆ ਜਾਂਦਾ, ਜਿਹੜਾ ਵੀ ਮਾਂ ਦਾ ਪੁੱਤ ਸੂਰਮਾ, ਮੇਰੀ ਸੁਣ ਲਓ, ਮੇਰੀ ਰੱਬ ਦਾ ਵਾਸਤਾ ਜੋ। ਜੀ 5 ਸਾਲ ਪਾਕਿਸਤਾਨ 'ਚ ਕੱਟੀ, 5 ਸਾਲ ਲਾਹੌਰ 'ਚ ਕੱਟੀ, 3 ਸਾਲ ਮੇਰੇ ਪਿਤਾ ਜੀ ਨੇ ਖਜੂਰ ਕੱਟੀ, ਕਾਲੇ ਪਾਣੀ ਵਿੱਚ 5 ਸਾਲ ਮੇਰੇ ਪਿਤਾ ਜੀ ਜੇਲ੍ਹ ਕੱਟ ਕੇ ਆਏ ਹੋਏ। ਤੁਰਨ ਤੋਂ ਆਥਰ ਹੋ ਕੇ ਪਿਤਾ ਜੀ ਮੇਰੇ ਘਰ ਆ ਗਏ। ਮੇਰੇ ਪਿਤਾ ਜੀ ਤੋਂ ਮੰਜੇ ਤੋਂ ਨਹੀਂ ਉੱਠਿਆ ਗਿਆ ਮੁੜ ਕੇ ਜੀ। ਖੁਦ ਇੰਦਰਾ ਗਾਂਧੀ ਨੇ ਮਾਣ ਪੱਤਰ ਦੇ ਦਿੱਤਾ, ਥੋੜੇ ਚੈਨ ਪਾਤੀ ਤੇ ਥੋੜੇ ਪੈਸੇ ਦੇ ਕੇ ਮੇਰੇ ਪਿਤਾ ਜੀ ਦਾ ਆਦਰ ਮਾਣ ਕਰਕੇ ਘੱਲ ਦਿੱਤਾ ਜੀ। ਲੋਕਾਂ ਸਾਹਮਣੇ ਰੂਟ ਮਿਲ ਗਏ, ਬੱਸਾਂ ਦੇ ਪੈਟਰੋਲ ਪੰਪ ਮਿਲ ਗਏ, ਪਲਾਟ ਮਿਲ ਗਏ, ਕੋਠੀਆਂ ਮਿਲ ਗਈਆਂ ਜੀ, ਸਾਨੂੰ ਕੱਖ ਵੀ ਨਹੀਂ ਮਿਲਿਆ ਜੀ। 20 ਸਾਲ ਹੋ ਗਏ, ਮੇਰੀ ਕਿਸੇ ਨੇ ਬੁਨਿਆਦ ਨਹੀਂ, ਕਿਸੇ ਨੇ ਮੇਰੀ ਜ਼ਿੰਦਗੀ ਨਹੀਂ ਕੀਤਾ, ਕਿਸੇ ਨੇ ਸਾਨੂੰ ਕੁਛ ਨਹੀਂ ਦਿੱਤਾ ਜੀ। ਆ ਭਿੱਖੀਵਿੰਡ ਵਿੱਚ ਆਣ ਕੇ ਮੇਰੀ ਸਨਮਾਨਿਤ ਹੋਇਆ ਜੀ। ਅੱਜ ਮੈਂ ਇਹ ਬੋਲਣ ਡਈ ਆ ਜੀ, ਇਹਨਾਂ ਵੀਰਾਂ ਦੇ ਸਿਰ ਤੇ ਮੈਂ ਬੋਲੀ ਜਾਂਦੀ ਹਾਂ।
ਸਤਿ ਸ਼੍ਰੀ ਅਕਾਲ ਜੀ, ਅਸਲੀਅਤ ਚੈਨਲ ਵੇਖ ਰਹੇ ਹੋ ਤੁਸੀਂ, ਮੈਂ ਹਾਂ ਵਿਸ਼ਾਲ। ਸਾਡੀ ਕੋਸ਼ਿਸ਼ ਹਮੇਸ਼ਾ ਹੀ ਰਹਿੰਦੀ ਹੈ ਵੀ ਜੋ ਅਸਲੀਅਤ ਹੁੰਦੀ ਹੈ ਉਹ ਤੁਹਾਡੇ ਤੱਕ ਲੈ ਕੇ ਆਈਏ। ਅੰਗਰੇਜ਼ੋ ਭਾਰਤ ਛੱਡੋ ਅੰਦੋਲਨ ਜਦ ਦੇਸ਼ ਵਿੱਚ ਚੱਲਿਆ ਤਾਂ ਉਸ ਸਮੇਂ 90% ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ। ਉਹਨਾਂ ਨੌਜਵਾਨਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਅਹਿਮ ਯੋਗਦਾਨ ਪਾਇਆ ਅਤੇ ਭਾਰਤ ਹੀ ਨਹੀਂ ਬਲਕਿ ਪਾਕਿਸਤਾਨ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਸਜ਼ਾਵਾਂ ਕੱਟੀਆਂ। ਪਰ ਕੀ ਸਾਡੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਪਰਿਵਾਰਾਂ ਦੀ ਕਦੀ ਸਾਰ ਲਈ? ਅੱਜ ਉਹ ਪਰਿਵਾਰ ਦੋ ਵਕਤ ਦੀ ਰੋਟੀ ਤੋਂ ਮੁਹਤਾਜ ਹੋ ਚੁੱਕੇ ਨੇ। ਸਹੂਲਤਾਂ ਵਾਸਤੇ ਸਰਕਾਰੀ ਦਫ਼ਤਰਾਂ ਦੇ ਵਿੱਚ ਧੱਕੇ ਖਾ ਰਹੇ ਨੇ, ਪਰ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਗੱਲ ਕਰਨ ਲੱਗੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਕਸਬਾ ਵਲਟੋਹਾ ਦੇ ਸਰਦਾਰ ਮੇਜਰ ਸਿੰਘ ਜੀ, ਜਿਨ੍ਹਾਂ ਨੇ ਭਾਰਤ ਛੱਡੋ ਅੰਦੋਲਨ ਦੇ ਵਿੱਚ ਹਿੱਸਾ ਪਾਇਆ ਸੀ ਅਤੇ ਭਾਰਤ ਅਤੇ ਪਾਕਿਸਤਾਨ ਦੀਆਂ ਜੇਲ੍ਹਾਂ ਦੇ ਵਿੱਚ ਸਜ਼ਾਵਾਂ ਕੱਟੀਆਂ। ਕੀ ਅੱਜ ਹਾਲਾਤ ਨੇ ਉਸ ਪਰਿਵਾਰ ਦੇ? ਉਸ ਦੀ ਧੀ ਅੱਜ ਸਰਕਾਰੀ ਦਫ਼ਤਰਾਂ ਦੇ ਵਿੱਚ ਧੱਕੇ ਖਾ ਰਹੀ ਹੈ ਕਿ ਉਸ ਦੇ ਪਿਓ ਨੇ ਜੋ ਦੇਸ਼ ਲਈ ਕੀਤਾ, ਉਸ ਦਾ ਬਣਦਾ ਮਾਣ ਤੇ ਸਨਮਾਨ ਉਸ ਨੂੰ ਦਿੱਤਾ ਜਾਵੇ, ਸਹੂਲਤ ਕੋਈ ਨਾ ਕੋਈ ਦਿੱਤੀ ਜਾਵੇ, ਕਿਉਂਕਿ ਭੈਣ ਦੇ ਸਿਰ ਤੇ ਹੁਣ ਛੱਤ ਵੀ ਨਹੀਂ ਰਹੀ। ਕਿਰਾਏ ਦੇ ਮਕਾਨ ਤੇ ਧੱਕੇ ਖਾ ਰਹੀ ਹੈ, ਪਰ ਸਮੇਂ ਦੀਆਂ ਸਰਕਾਰਾਂ ਤੇ ਪ੍ਰਸ਼ਾਸਨ ਵੱਲੋਂ ਕਦੀ ਵੀ ਉਸ ਭੈਣ ਦੀ ਸਾਰ ਨਹੀਂ ਲਈ। ਗੱਲਬਾਤ ਕਰਦੇ, ਉਸ ਭੈਣ ਅੱਜ ਸਾਡੇ ਨਾਲ ਮੌਜੂਦ ਹੈ। ਭੈਣ ਜੀ, ਕੀ ਨਾਂ ਤੁਹਾਡਾ ਜੀ?
ਜੀ, ਮੇਰਾ ਨਾਂ ਰਣਜੀਤ ਕੌਰ।
ਕਿਹੜਾ ਪਿੰਡ ਹੈ ਭੈਣ ਜੀ ਤੁਹਾਡਾ?
ਮੇਰਾ ਜੀ ਵਲਟੋਹਾ ਵਾ ਜੀ, ਵਲਟੋਹਾ ਸਾਹਿਬ ਮੇਰਾ ਪਿੰਡ ਹੈ ਜੀ। ਮੈਂ ਇੱਥੇ ਹੁਣ ਵਲਟੋਹੇ ਤੋਂ ਤੰਗ ਹੋ ਕੇ ਇੱਥੇ ਭਿੱਖੀਵਿੰਡ ਵਿੱਚ ਕਿਰਾਏ ਤੇ ਆ ਗਈ ਹਾਂ ਜੀ, ਵੀ ਚੱਲ ਇੱਥੇ ਕਿਤੇ ਮੈਂ ਸੁੱਖ ਦੀ ਰੋਟੀ ਖਾ ਲਊਂ, ਮੇਰਾ ਬੇਟਾ ਕੰਮ ਕਰ ਲੂਗਾ ਜੀ। ਸਾਨੂੰ ਜਲੀਲ ਕਰਕੇ ਪਿੰਡ ਚੋਂ ਬਾਹਰ ਕੱਢਿਆ ਗਿਆ ਜੀ। ਪਹਿਲਾਂ ਮੇਰੇ ਬੇਟੇ ਨੂੰ ਬੱਤੀ ਲਾ ਦਿੱਤੀ ਹੈ ਜੀ, ਸਾਰਾ ਮੇਰਾ ਬੇਟਾ ਸੜ ਗਿਆ, ਘਰ ਬੂਹਾ ਸਾਰਾ ਸਾਡਾ ਲਿਖਾ ਲਿਆ ਜੀ। ਅਸੀਂ ਪਿੰਡੋਂ ਬਾਹਰ ਨਿਕਲ ਗਏ ਜੀ, ਉੱਥੋਂ ਨਿਕਲੇ ਦਹੀਂ ਸਾਲ ਮੈਂ ਫੇਰ ਪਿੰਡ 'ਚ ਗਈ ਹਾਂ, ਫਿਰ ਸਾਨੂੰ ਜਲੀਲ ਕਰਕੇ ਜੀ ਪਿੰਡ ਚੋਂ ਬਾਹਰ ਕੱਢਿਆ ਗਿਆ ਜੀ। ਪਰ ਅਸੀਂ ਬਹੁਤ ਔਖੇ ਜੀ, ਹੁਣ ਜਿੱਥੇ ਅਸੀਂ ਰਹਿੰਦੇ ਹਾਂ ਜੀ, ਉੱਥੇ ਜਾ ਕੇ ਵੇਖ ਸਕਦੇ ਹੋ, ਮੇਰਾ ਸਾਰਾ ਸਮਾਨ ਬਾਹਰ ਭਿੱਜ ਗਿਆ ਜੀ। ਬੇਟਾ ਮੇਰੇ ਤੋਂ ਕੁਛ ਹੁੰਦਾ ਨਹੀਂ ਗਾ, ਕੁੱਟਾਂ ਵਾਲਾ ਮਰਿਆ ਪਿਆ। ਪੰਜ ਕੇਸ ਮੇਰੇ ਪੁੱਤ ਤੇ ਪਵਾਏ ਸੀ ਇਹ ਪਿੰਡ ਵਲਟੋਹੇ ਨੇ। ਉਹਨੂੰ ਲੈ ਕੇ ਮੈਂ ਲੁੱਕਦੀ ਫਿਰਦੀ, ਮੈਂ ਇੱਥੇ ਕਿਰਾਇਆ ਦਿੱਤੇ ਆਈ ਹੋਈ ਹਾਂ। ਮੇਰਾ ਪੁੱਤ ਪੰਜਾਂ ਕੇਸਾਂ 'ਚੋਂ ਬਰੀ ਹੈ ਜੀ। ਇਹਨੇ ਵਿਰਸਾ ਸਿੰਘ ਵਲਟੋਹੀਏ ਨੇ ਸਭ ਤੋਂ ਪਹਿਲਾਂ ਮੇਰੇ ਤੇ ਕੇਸ ਪਵਾਇਆ ਸੀ ਜੀ, ਮੇਰੇ ਪੁੱਤ ਤੇ।
ਭੈਣ ਜੀ, ਜਿਹੜੇ ਮੇਜਰ ਸਿੰਘ ਤੁਹਾਡੇ ਫਾਦਰ ਸਾਹਿਬ ਸੀ?
ਮੇਰੇ ਫਾਦਰ, ਮੇਰੇ ਪਿਤਾ ਜੀ ਸੀ ਜੀ। ਮੇਰੇ ਪਿਤਾ ਜੀ ਉਹਨਾਂ ਨੇ ਜੇਲ੍ਹ ਕੱਟੀ ਹੋਈ। ਮੇਰੇ ਪਿਤਾ ਜੀ ਦੀ ਜੇਲ੍ਹ ਦਾ ਕੀ, ਜੇ ਧੀਆਂ ਹੀ ਠੋਕਰਾਂ ਖਾਂਦੀਆਂ ਫਿਰਨ, ਲੋਕਾਂ ਦੇ ਹੱਥ ਝੋਲੀਆਂ ਕਰ ਕਰ ਮੰਗਦੀਆਂ ਫਿਰਨ, ਕੋਈ 10 ਦੇ ਦਿਓ, ਕੋਈ 5 ਦੇ ਦਿਓ, ਮੈਨੂੰ ਰਹਿਣ ਵਾਸਤੇ ਛੱਤ ਦੇ ਦਿਓ ਜੀ। ਘਰ ਦੀਆਂ ਚੀਜ਼ਾਂ ਵੇਚ ਵੇਚ ਕੇ ਜੀ ਮੈਂ ਰੈਂਟ ਭਰਨ ਡਈ ਹਾਂ। ਇਹ ਕਿੰਨਾ ਹੀ ਚਿਰ ਮੈਂ ਰੈਂਟ, ਕਿੰਨਾ ਹੀ ਚਿਰ ਮੈਂ ਜੀਊਂਗੀ? ਲਹੂ ਦੀਆਂ ਘੁੱਟਾਂ ਭਰ ਭਰ ਮੈਥੋਂ ਨਹੀਂ ਜੋ ਜੀਆ ਜਾਂਦਾ। ਜਿਹੜਾ ਕੋਈ ਮਾਂ ਦਾ ਪੁੱਤ ਸੂਰਮਾ, ਮੇਰੀ ਸੁਣ ਲਓ, ਮੇਰੀ ਰੱਬ ਦਾ ਵਾਸਤਾ ਜੋ।
ਤੁਹਾਡੇ ਪਿਤਾ ਨੇ ਕਿਹੜੀ ਕਿਹੜੀ ਜੇਲ੍ਹ ਕੱਟੀ ਹੈ?
ਜੀ, 5 ਸਾਲ ਪਾਕਿਸਤਾਨ 'ਚ ਕੱਟੀ, 5 ਸਾਲ ਲਾਹੌਰ 'ਚ ਕੱਟੀ, 3 ਸਾਲ ਮੇਰੇ ਪਿਤਾ ਜੀ ਨੇ ਇਹਦੇ ਵਿੱਚ ਕੱਟੀ ਹੈ ਕਿ ਖਜੂਰ ਕੱਟੀ ਹੈ, ਕਾਲੇ ਪਾਣੀ ਵਿੱਚ 5 ਸਾਲ ਮੇਰੇ ਪਿਤਾ ਜੀ ਜੇਲ੍ਹ ਕੱਟ ਕੇ ਆਏ ਹੋਏ। ਜਦੋਂ ਤੁਰਨ ਤੋਂ ਆਥਰ ਹੋ ਗਏ, ਪਿਤਾ ਜੀ ਮੇਰੇ ਘਰ ਆ ਗਏ। ਮੇਰੇ ਪਿਤਾ ਜੀ ਤੋਂ ਮੰਜੇ ਤੋਂ ਨਹੀਂ ਉੱਠਿਆ ਗਿਆ ਮੁੜ ਕੇ ਜੀ। ਮੇਰੇ ਪਿਤਾ ਜੀ ਕੱਖ ਨਹੀਂ, ਕੋਈ ਨਹੀਂ ਸਾਡੀ ਕਿਸੇ ਨੇ ਸੁਣੀ। ਖੁਦ ਇੰਦਰਾ ਗਾਂਧੀ ਨੇ ਮਾਣ ਪੱਤਰ ਦੇ ਦਿੱਤਾ, ਥੋੜ੍ਹੇ ਚੈਨ ਪਾਤੀ ਤੇ ਥੋੜ੍ਹੇ ਪੈਸੇ ਦੇ ਕੇ ਮੇਰੇ ਪਿਤਾ ਜੀ ਨੂੰ ਆਦਰ ਮਾਣ ਕਰਕੇ ਘੱਲ ਦਿੱਤਾ ਜੀ। ਲੋਕਾਂ ਸਾਹਮਣੇ ਰੂਟ ਮਿਲ ਗਏ, ਬੱਸਾਂ ਦੇ ਪੈਟਰੋਲ ਪੰਪ ਮਿਲ ਗਏ, ਪਲਾਟ ਮਿਲ ਗਏ, ਕੋਠੀਆਂ ਮਿਲ ਗਈਆਂ ਤੇ ਸਾਨੂੰ ਕੱਖ ਵੀ ਨਹੀਂ ਮਿਲਿਆ ਜੀ। ਅਸੀਂ ਤਾਂ ਦਰ ਦਰ ਠੋਕਰਾਂ ਖਾਂਦੀ ਫਿਰਦੀ ਹਾਂ। ਮੈਨੂੰ 20 ਸਾਲ ਹੋ ਗਏ, ਮੇਰੀ ਕਿਸੇ ਨੇ ਮਰਿਆਦ ਨਹੀਂ, ਕਿਸੇ ਨੇ ਮੇਰੀ ਜ਼ਿੰਦਗੀ ਨਹੀਂ ਕੀਤਾ, ਕਿਸੇ ਨੇ ਸਾਨੂੰ ਕੁਛ ਨਹੀਂ ਦਿੱਤਾ ਜੀ। ਆ ਭਿੱਖੀਵਿੰਡ ਵਿੱਚ ਆਣ ਕੇ ਮੇਰੀ ਸਨਮਾਨਿਤ ਹੋਇਆ ਜੀ। ਅੱਜ ਮੈਂ ਇਹ ਬੋਲਣ ਡਈ ਹਾਂ ਜੀ, ਇਹਨਾਂ ਵੀਰਾਂ ਦੇ ਸਿਰ ਤੇ ਮੈਂ ਬੋਲੀ ਜਾਂਦੀ ਹਾਂ ਜੀ।
ਕਦੀ ਡੀਸੀ ਦਫ਼ਤਰ ਜਾਂ ਐਸਡੀਐਮ ਤਹਿਸੀਲਾਂ ਨਹੀਂ
ਸਾਰੇ ਸਾਰੇ ਜੀ ਮੈਂ ਗਈ, ਕਾਗਜ਼ ਲੈ ਲੈ ਜਾਂਦੇ ਜੀ, ਚਲਾ ਚਲਾ ਕਾਗਜ਼ ਮਾਰਦੇ ਆ ਜੀ ਮੇਰੇ। ਕਾਂਗਰਸ ਦੇ ਵੇਲੇ ਵੀ ਮੇਰੇ ਕਾਂਗਰਸ ਇੱਕ ਸਾਰੇ ਕਾਗਜ਼ ਸੰਭਾਲੇ ਗਏ ਜੀ, ਅਕਾਲੀਆਂ ਦੇ ਵੇਲੇ ਵੀ ਜੀ। ਆਹ ਹੁਣ ਆਮ ਪਾਰਟੀ ਦੇ ਵਿੱਚ ਭਗਵੰਤ ਮਾਨ ਨੂੰ ਮੈਂ ਕਹਿੰਦੀ ਆ, ਜੇ ਭਗਵੰਤ ਮਾਨ ਜੀ ਆਪਣੀ ਮਾਂ ਦਾ ਦੁੱਧ ਜੀ, ਮੇਰੀ ਫਰਿਆਦ ਸੁਣ ਲੈ, ਮੇਰੀ ਗਰੀਬਣੀ ਨੂੰ ਮੈਨੂੰ ਛੱਤ ਦੇ ਦੇ, ਮੈਂ ਤੇਰੇ ਤੋਂ ਕੁਛ ਨਹੀਂ ਮੰਗਦੀ। ਮੇਰੀਆਂ ਧੀਆਂ ਰੁਲਦੀਆਂ ਫਿਰਦੀਆਂ ਵਾ, ਦਰ ਦਰ ਠੋਕਰਾਂ ਖਾਂਦੇ ਫਿਰਦੇ ਅਸੀਂ। ਜੇ ਤੂੰ ਮੇਰਾ ਬੀਬਾ ਵੀਰ ਭਰਾ ਵਾ ਜਾਂ ਕੁਛ ਵੀ ਲੱਗਦਾ, ਪੁੱਤ ਲੱਗਦਾ, ਤਾਂ ਵੀ ਮੇਰੀ ਸੁਣ ਲਾ। ਮੈਂ ਵੀ ਦੁਨੀਆ ਨੂੰ ਆਖਾਂ, ਮੈਨੂੰ ਭਗਵੰਤ ਮਾਨ ਨੇ ਸਭ ਕੁਛ ਦੇ ਦਿੱਤਾ ਵਾ। ਸਾਡੇ ਸਿਰ ਤੇ ਭਗਵੰਤ ਮਾਨ ਤੋਂ ਭਗਤ ਸਿੰਘ ਦੇ ਸਿਰ ਤੇ ਰਾਜ ਕਰਨ ਲਿਆ ਜੋ ਤੁਸੀਂ। ਭਗਵੰਤ ਮਾਨ ਮੇਰੀ ਵੀਰ ਬਣ ਕੇ ਮੇਰੀ ਸੁਣ ਲਾ ਮੇਰੀ ਫਰਿਆਦ। ਕੋਈ ਮੇਰਾ ਵੀਰ ਭਰਾ ਮੇਰੀ ਕੋਈ ਸੁਣ ਲਾ, ਮੈਨੂੰ ਮੰਗਤੀ ਨੂੰ ਖੈਰ ਪਾ ਦੇਵੋ, ਜਿਹੜੀ ਮੈਂ ਘਰ ਬਹਿ ਕੇ ਢਿੱਡ ਭਰ ਕੇ ਰੋਟੀ ਖਾ ਲਾਂ। ਮੈਂ ਰੋਟੀ ਤੋਂ ਵੀ ਭੁੱਖੀ ਤੁਰੀ ਫਿਰਦੀ, ਸੜਕਾਂ ਦੇ ਉੱਤੇ ਮੰਗਦੀ ਫਿਰਦੀ ਆ। ਮੈਨੂੰ ਕੋਈ ਆਸਰਾ ਨਹੀਂ ਹੈਗਾ, ਪੁੱਤ ਮੇਰਾ ਬੇਕਾਰ ਹੋਇਆ ਜੀ। ਕੋਈ ਸੁਣ ਲਓ ਮੇਰੀ ਫਰਿਆਦ, ਸੁਣ ਲਓ ਬਸ ਜੀ, ਮੈਂ ਤਾਂ ਕੁਛ ਨਹੀਂ ਮੰਗਦੀ। ਬੱਚੀਆਂ ਮੇਰੀਆਂ ਸਕੂਲ ਤੋਂ ਬਹਿ ਗਈਆਂ ਜੀ, ਮੈਂ ਕਿਸ ਤਰ੍ਹਾਂ ਪੜ੍ਹਾਉਂਗੀ ਇਹਨਾਂ ਦੀ ਜ਼ਿੰਦਗੀ ਕੇ।
ਪੋਤਰੀਆਂ ਪੜ੍ਹਦੀਆਂ?
ਹਾਂਜੀ, ਇੱਕ ਛੇਵੀਂ 'ਚ, ਇੱਕ ਪਾਏ ਚੌਥੀ 'ਚ ਜੀ।
ਸਕੂਲ ਨਹੀਂ ਜਾਂਦੀ?
ਨਹੀਂ ਜੀ, ਕਿਤੇ ਨਹੀਂ ਜਾਂਦੀਆਂ, ਜਾਂ ਘਰ ਹੀ ਚੱਜ ਟਿਕਾਣੇ ਤੇ ਨਹੀਂ ਮਿਲਦਾ, ਮੈਂ ਕਿੱਥੇ ਪਾਵਾਂ ਬੱਚੀਆਂ।
ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦੀ ਵੀ ਮੈਨੂੰ ਘਰ ਮਿਲ ਜਾਵੇ ਜੀ, ਮੈਨੂੰ ਜਿਹੋ ਜਿਹਾ ਘਰ ਦੇ ਦਿਓ, ਮੈਨੂੰ ਉਹੋ ਜਿਹਾ ਮਜਬੂਰ ਜੀ, ਜਿਹੋ ਜਿਹਾ ਦੇ ਦੋਗੇ ਮੈਂ ਉਹੋ ਜਿਹਾ ਮਜਬੂਰ ਸੱਤ ਕਰਕੇ ਮੈਂ ਬਹਿ ਜਾਊਂਗੀ ਉਸ ਘਰ ਵਿੱਚ, ਆਪਣੇ ਬੱਚੀਆਂ ਪੜ੍ਹਾਉਂਗੀ। ਮੈਂ ਤਾਂ ਤੋਂ ਕੁਛ ਨਹੀਂ ਹੋਰ ਮੰਗਦੀ, ਬਸ ਭੁੱਖੀ ਢਿੱਡੋਂ ਮੈਂ ਤੁਰੀ ਫਿਰਦੀ, ਮੇਰੇ ਘਰ 'ਚ ਕੱਖ ਨਹੀਂ ਹੈਗਾ। ਸਾਰਾ ਕੁਛ ਮੇਰਾ ਮੀਂਹ ਨਾਲ ਬਾਹਰ ਛਿੜਕਦੇ ਭਿੱਜਣ ਡਿਆ, ਕਿਸੇ ਜਿਹਦੇ ਘਰ ਮਕਾਨ 'ਚ ਬੈਠੀ ਉਹ ਤਾਂ ਸਾਰਾ ਕੁਛ ਭਿੱਜ ਗਿਆ ਮੇਰਾ। ਮੇਰੇ ਕੋਲ ਟਾਈਮ ਦਾ ਟਾਈਮ ਤੇ ਰੋਟੀ ਖਾਣ ਨੂੰ ਪੈਸਾ ਨਹੀਂ ਘਰ ਹੈਗਾ। ਮੈਂ ਕਿਰਾਏ ਕਿੱਥੋਂ ਭਰ ਲੂੰਗੀ ਜੀ, ਮੇਰੇ ਕੋਲ ਨਹੀਂ ਦਿੱਤਾ ਜਾਂਦਾ ਕੁਛ ਵੀ।
ਇਹ ਉਹ ਭੈਣ ਹੈ ਜੋ ਅੱਜ ਦੋ ਵਕਤ ਦੀ ਰੋਟੀ ਤੋਂ ਮੁਹਤਾਜ ਹੋ ਚੁੱਕੀ ਹੈ। ਸਰਕਾਰਾਂ ਨੂੰ ਕੋਸ ਰਹੀ ਹੈ, ਕਿਉਂਕਿ ਜੇ ਸਮੇਂ ਸਮੇਂ ਦੀਆਂ ਸਰਕਾਰਾਂ ਇਹਨਾਂ ਪਰਿਵਾਰਾਂ ਦੀ ਸਾਰ ਲੈਂਦੀਆਂ ਤਾਂ ਅੱਜ ਇਹਨਾਂ ਪਰਿਵਾਰਾਂ ਦੇ ਇਹ ਹਾਲਾਤ ਨਾ ਹੁੰਦੇ। ਅੱਜ ਅਸੀਂ ਜੋ ਆਜ਼ਾਦੀ ਦੀ ਜ਼ਿੰਦਗੀ ਜੀ ਰਹੇ ਹਾਂ ਜਾਂ ਆਜ਼ਾਦੀ ਵਿੱਚ ਜੋ ਸਾਹ ਲੈ ਰਹੇ ਹਾਂ, ਇਹਨਾਂ ਦੀ ਬਜ਼ੁਰਗਾਂ ਦੀ ਦੇਣ ਹੈ, ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਅਹਿਮ ਦਿਨ ਦੇਸ਼ ਦੀ ਆਜ਼ਾਦੀ ਲਈ ਕੁਰਬਾਨ ਕਰ ਦਿੱਤੇ। ਪਰ ਸਾਡੀਆਂ ਨਾ ਤਾਂ ਸਰਕਾਰਾਂ ਨੇ ਕਦੀ ਸਾਰ ਲਈ ਹੈ ਤੇ ਨਾ ਹੀ ਜੋ ਸਾਡੇ ਅਫਸਰ ਬਾਬੂ ਨੇ, ਜੋ ਏਸੀ ਰੂਮਾਂ ਦੇ ਵਿੱਚ ਬਹਿ ਕੇ ਅੱਜ ਫਰਮਾਨ ਜਾਰੀ ਕਰ ਦਿੰਦੇ ਨੇ, ਨਾ ਉਹਨਾਂ ਕਦੀ ਸਾਰ ਲਈ। ਲੋੜ ਹੈ ਇਹਨਾਂ ਪਰਿਵਾਰਾਂ ਦੀ ਸਾਰ ਲੈਣ ਦੀ, ਤਾਂ ਜੋ ਇਹ ਪਰਿਵਾਰ ਆਪਣੀ ਜ਼ਿੰਦਗੀ ਦੇ ਜੋ ਦਿਨ ਬਚੇ ਨੇ ਉਹ ਵਧੀਆ ਗੁਜ਼ਾਰ ਸਕਣ। ਕੈਮਰਾਮੈਨ ਦੇ ਨਾਲ ਵਿਸ਼ਾਲ, ਅਸਲੀਅਤ, ਤਰਨਤਾਰਨ।